ਗੱਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ, ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਮਈਆਂ ਤੋਕੜਾ ਗੱਬਣਾ, ਦੋ ਮਈਆਂ ਤੋਕੜਾ ਗੱਬਣਾ, ਦੋ ਗਾਵਾਂ ਤੋਕੜਾ ਗੱਬਣਾ, ਚੈੱਕ ਪਾਸ ਤੇ ਇੱਕ ਗਾਂ ਬਿਨਾਂ ਬੱਚੇ ਤੋਂ ਤੋਕੜ ਵਿਖਾਉਣੀ ਆ। ਤੇ ਬਾਕੀ ਕਰਦੇ ਵੀਰ ਅਰਸ਼ ਨਾਲ ਗੱਲਬਾਤ, ਪੁੱਛਣ ਡਿਟੇਲ, ਕੀ ਮਿਲਕ ਰਿਕਾਰਡ, ਕਿੰਨੇ ਕਿੰਨੇ ਚਿਰ ਦੀਆਂ ਗੱਬਣਾ, ਕੀ ਹਿਸਾਬ ਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਜੀ?
ਬੜੀ ਕਿਰਪਾ ਮਹਾਰਾਜ ਦੀ, ਤੇਰੇ ਸਾਹਮਣੇ ਪਰਸੋਂ ਪਾਈ ਤੇ ਅੱਜ ਫੇਰ ਆ ਗਏ ਆ।
ਅੱਛਾ ਜੀ।
ਬੜੀ ਕਿਰਪਾ ਵਾ, ਤੁਰੀ ਆਉਂਦੀਆਂ ਵੇਖਦੀਆਂ ਰਹਿੰਦੀਆਂ, ਤੁਰੀ ਆਉਂਦੀਆਂ ਵਿਕੀ ਜਾਂਦੀਆਂ ਵਾ। ਤੇ ਅੱਜ ਆਪਾਂ ਚਾਰੇ ਪੰਜੇ ਨਾਲ ਵੀ ਤੋਕੜ ਗੱਬਣ ਲਾਏ ਫੇਰ ਵੀਰਾ ਭਰਾ, ਉਹਦੇ ਛੋਟੇ ਛੋਟੇ ਮੁੱਲ ਹੀ ਮੁਫਤ ਵਾਲੇ ਭਾਅ ਹੀ ਕਰਤੇ ਅੱਜ ਫੇਰ ਆਪਾਂ।
ਅੱਛਾ ਜੀ, ਵੇਗਾ। ਅੱਛਾ ਜੀ। ਚੈੱਕ ਪਾਸ।
ਚੈੱਕ ਪਾਸ, ਇੱਕ ਥੋੜੀ ਤੋਕੜ ਵਛੀ ਜਿਆਦੀ ਸਾਹਿਬ 20 ਕੁ ਦਿਨਾਂ ਦੀ ਲੱਗੀ, 21 22 ਦਿਨ ਹੋ ਗਏ ਆ।
ਅੱਛਾ ਜੀ।
ਜਿਆਦੀ ਸਾਫ ਆ ਵਛੀ ਵੀਰ, ਸਾਹਮਣ ਦਾ ਮੁੱਲ ਪਾਉਣ ਵਾਲੀ ਆ।
ਤੇ ਨਾਂ ਤੇ ਐਡਰੈਸ ਦੱਸ ਦਿਓ ਇੱਕ ਨਾ।
ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੇ। ਤੇ ਫੋਨ ਨੰਬਰ ਹੀ ਆਪਣਾ 6284337914।
ਫੋਨ ਨੰਬਰ। ਠੀਕ ਹੈ।
ਹਾਂ।
ਤੇ ਕਰੀਏ ਸ਼ੁਰੂਆਤ।
ਤੇ ਲਾਗੇ ਆਪਾਂ ਨੂੰ ਨਾ ਸ਼ਾਹ ਜੰਡਿਆਲਾ ਵੀ ਉਹਨਾਂ ਦੀ, ਤਰਨਤਾਰਨ ਵੀ ਉਹਨਾਂ ਦੀ, ਅੰਮ੍ਰਿਤਸਰ ਵੀ ਉਹਨਾਂ ਦੀ। ਆਪਾਂ ਵਿਚਕਾਰ 'ਚ ਬੈਠੇ ਆ, ਬਾਬਾ ਟਾਹਲਾ ਸਾਹਿਬ ਗੁਰਦੁਆਰਾ ਆਪਾਂ ਨੂੰ ਨਾਲ ਹੀ ਆ ਤੇ ਤਰਨਤਾਰਨ ਮੇਨ ਹਾਈਵੇ ਲਾਗੇ ਹੀ ਆਪਾਂ ਨੂੰ।
ਠੀਕ। ਠੀਕ ਹੈ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ।
ਚਲੋ ਸ਼ੁਰੂਆਤ ਹੀ ਕਰ ਲਾ, ਉਹ ਮੈਂ ਤਾਂ ਕਰ ਲਾ ਸ਼ਾਹ।
ਕਿਆ ਹੀ ਬਾਤਾਂ ਜੀ। ਪਹਿਲਾਂ ਮੈਂਹ ਦੀ ਮਿਲਕ ਵੇਨ ਵੇਖੋ ਇੱਕ ਨਾ, ਦੁੱਧ ਵਾਲੀਆਂ ਪੀਪਾਂ ਪੂਪਾਂ ਚੰਗੀਆਂ, ਥਣਾਂ ਦਾ ਗੈਪ ਸਾਈਜ਼ ਵੀ ਚੰਗਾ।
ਹਾਂ, ਤੇ ਇੱਕੋ ਮਿੰਟ ਖੋਈ ਜੱਗੇ ਵੀਰ, ਠੰਡੀ ਮਿੱਠੀ ਵੇਖੀ ਮੈਂ ਕਿੰਨੀ ਆ। ਜਿਹੜੀ ਗੱਲ ਕਰਨ ਵਾਲੀ ਆ ਕਰਾਂਗੇ ਉਹ, ਜਿਹੜੀ ਕਰਨ ਵਾਲੀ ਆ। ਇੱਧਰ ਇਹ ਮਾਸਾ ਪਹਾੜਾ ਪਾਲਾ ਮੈਂ ਇਹਨੂੰ ਥਾਪੀ ਮਾਰ ਤੇ ਕਰਮ ਵਾਲੀ ਦੇ ਬਹਿ ਹੀ ਥੱਲੇ ਜਾ।
ਉਹ ਪਹਾੜਾ ਪਾਤਾ ਜੀ।
ਉਹ ਲੈ ਬਸ ਵਾਹ।
ਕਿਆ ਬਾਤਾਂ।
ਚਵਾ ਵੇਖ ਲੈ ਮੈਂ ਇਹਨੂੰ ਕਿਹੜਾ ਜੱਗੇ ਵੀਰ। ਤੇ ਵੇਖ ਦੂਰੋਂ ਗਏ ਵਿਖਾ, ਕੋਈ ਨਿੱਕੀ ਮੈਂ ਨਹੀਂ ਆ, ਪੂਰੀ ਵੱਡੀ ਮੈਂ, ਜਿੱਦਾਂ ਮਰਜ਼ੀ ਥੱਲੇ ਬੈਠਾ ਨਾ ਪਹਾੜੇ ਤੇ ਮੈਂ ਵਾਂ ਸ਼ਾਹ।
ਚੰਗਾ ਸਾਫ। ਠੀਕ ਆ।
17 18 ਕਿਲੋ ਵਾਲੀ ਸੱਜਰਿਆ, ਮੈਂ ਨਹੀਂ ਕਹਿੰਦਾ, ਮੈਂ ਤਾਂ ਲਿਬਾਸ ਹੀ ਕਹਿ ਜਾਂਦਾ ਮੈਂ ਚਵਾਈ ਏਡੀ ਜ਼ਿਆਦੀ ਚੰਗੀ ਕੋਈ ਅੰਤ ਨਹੀਂ। ਵੇਖ ਮੋਟਰ ਹੀ ਪੁੱਟਣ ਦਿੰਦੀ ਕਿਤੇ ਚਵਾਈ ਜੱਗੇ ਵੀਰ।
ਮਗਰੋਂ ਵੀ ਬਹਾਨਾ ਵੇਖ ਲਓ।
6.5 ਮਹੀਨੇ ਦੀ ਗੱਭਣੀ ਸ਼ਾਹ ਏ ਤੇ 6 ਕਿਲੋ ਹੀ ਦੁੱਧ ਦੀ ਤੇ ਠੰਡੀ ਮਿੱਠੀ ਤੈਨੂੰ ਮੈਂ ਵਿਖਾਤੀ, ਭੂਲ ਛੱਟਾ ਨਾੜ ਗਿਲਟੀ, ਉਹਦੀ 100% ਗਾਰੰਟੀ ਹੋਊਗੀ ਤੇ 6.5 ਮਹੀਨੇ ਦੀ ਵੀ ਗਾਰੰਟੀ ਹੋਊਗੀ।
6.5 ਮਹੀਨੇ ਦੀ, 6 ਕਿਲੋ ਦੁੱਧ। ਸੂਆ ਤੀਜਾ ਸੂਣਾ ਯਾਰ।
ਸੂਆ ਵਰਗੀ ਤੀਜਾ ਸੂਣਾ, ਓਰੀਜਨਲ ਮੈਂ ਨੇ ਦੂਜੇ ਸੂਏ 17 18 ਕਿਲੋ ਦੁੱਧ ਦਿੱਤਾ। ਮੈਂ ਨਹੀਂ ਆਂਦਾ, ਮੈਂ ਤਾਂ ਚੱਡਾ ਹੀ ਦੱਸ ਦਿੰਦਾ। ਪੈ ਪੂ ਵਿਖਾ ਦੇ ਕਿੱਡਾ ਵਾ।
ਕਿਆ ਬਾਤ। ਦੋਵੇਂ ਪਾਸੇ ਵੇਖ ਲਓ।
ਹਾਂ, ਇੱਧਰ ਵਿਖਾ ਪੈ ਪੂ ਕਿੱਡਾ ਮੈਂ ਨੂੰ ਵੇਖ ਅੱਗੇ ਵੀਰ।
ਲੈ ਜਾਓ ਜੀ, ਖੋਲੋ ਇੱਕ ਵਾਰ।
ਆਪਾਂ ਨੇ ਆਂਦੇ, ਮੈਂ ਲਿਬਾਸ ਹੀ ਦੱਸ ਦਿੰਦਾ, ਮੈਂ 17 18 ਕਿਲੋ ਵਾਲੀ ਆ ਕਰਮ ਵਾਲੀ ਆਂਦੀ ਆ।
ਕੱਦ ਕੁੱਦ ਪੂਰਾ ਜੇ ਮੈਂਹ ਦਾ, ਕੋਈ ਨਿੱਕੀ ਨਾ ਮੰਨੇ।
ਕੋਈ ਫੁੱਲ ਵੱਡੀ ਮੰਨ ਕੇ ਆਵੇ, ਨਿੱਕੀ ਮੰਨ ਕੇ ਨਾ ਆਵੇ। ਤੇ ਜੇ ਕਿਸੇ ਨੇ
ਧਿਆਨ ਨਾਲ ਕਰ।
ਜੱਗੇ ਵੀਰ ਗਰੰਟੀ ਵੀ ਖੜਨੀ ਹੋਵੇ 17 18 ਕਿਲੋ ਵਾਲੀ, ਆਨਲਾਈਨ ਵੀਡੀਓ ਚੜੀ 17 18 ਕਿਲੋ ਮੈਂ ਦੁੱਧ ਨਾ ਦਵੇ ਤੇ।
ਉਹ ਡੇਅਰੀ ਦੀ ਮੈਂਹ ਪੂਰੀ ਵੱਡੀ ਮੈਂਹ ਆ।
ਫੁੱਲ ਵੱਡੇ ਟਾਂਚੇ ਤੇ ਫੁੱਲ ਵੱਡੀ ਮੈਂ ਵਾ ਕਰਮਾਂ ਵਾਲੀ, ਕੋਈ ਨਿੱਕੀ ਨਾ ਮੰਨ ਕੇ ਜੇ ਸ਼ਾਹ। ਤੇ ਮਗਰ ਖੁੱਡਾ ਖੱਡਾ ਔਖਾ ਮੈਂ ਇਹਨੂੰ ਕਿੱਡਾ ਵਾ।
ਪਿੱਠ ਪੂੜਾ ਵੀ ਚੰਗਾ ਮੈਂਹ ਦਾ।
ਹਾਂ, ਅੱਗੋਂ ਸਿੰਗ ਸੁੰਗ ਵੀ ਚੰਗਾ ਇਧਰੇ, ਕੱਦ ਕੁੱਦ ਵਿਖਾਵੇ, ਸਨੱਪ ਵੇਖ ਕਿੰਨਾ ਮੈਂ ਇਹਨੂੰ ਜੱਗੇ ਵੀਰ।
ਸਿੰਘ।
ਸਿੰਗ ਵੀ ਚੰਗਾ, ਸਾਰੀ ਚੰਗੀ ਮੈਂ, ਬੇਲ ਬੂਲ ਵੇਖ।
ਲੈ ਜਾਓ।
ਇਹ ਵੀ ਮੈਂ ਜਿੰਨੇ ਵੀ ਇਹ ਸੁਥਰੀ ਆ।
ਸੱਜਣ ਮੈਂ ਜਿਹੜੇ ਦਿਨਾਂ ਵੀ ਜੱਗੇ ਵੀਰ ਮੈਂ ਸੂੰਡੀ ਆ ਨਾ, ਮੈਂ ਵਿਕਣ ਦਾ ਹੱਕ ਰੱਖੂਗੀ ਉਧਰ 1.30 35 ਦਾ ਹੱਸ ਕੇ।
ਇਹ ਆ ਵੀ
1.30 35 ਦਿਨਾਂ ਵਿੱਚ ਕੋਈ ਵੀਰ ਭਰਾ ਇੱਕ ਪੰਜੀ ਦੀ ਹੱਸ ਕੇ ਜਿੱਥੇ ਮਰਜ਼ੀ ਲਲਕਾਰ ਕੇ ਮੈਂ ਵੇਚ ਲੈ।
ਆਹ ਲੋਹੜੀ ਦਾ ਅੱਗੇ ਮੈਂ ਸੂ ਬਣੀ ਆ।
ਆਪਾਂ ਵੀ ਬਾਹਰ ਫਿਰਦੇ ਰਹਿੰਦੇ ਜੱਗੇ ਵੀਰ, 1.20 ਦੀ ਆ, 22 ਦੀ ਆ। ਅੱਜ ਦੇ ਭਾਅ ਨਾਲ ਇੱਧਰ ਦੀਆਂ ਮਈਆਂ ਵਿਕਣ ਡੀਆਂ, ਚੰਗੀਆਂ ਮਈਆਂ, ਦੁੱਧ ਵਾਲੀ ਮੈਂ ਚੰਗੇ ਡੰਗਰ ਦਾ ਵੀਰ 12 ਮਹੀਨੇ ਦੇ 20 ਦਿਨ ਹੀ ਬਾਜ਼ਾਰ ਰਹਿੰਦਾ ਈ, ਕੋਈ ਨਹੀਂ ਮੰਦਾ ਹੁੰਦਾ ਜੀ।
ਆ ਲੋਹੜੀ ਤੇ ਮੈਂ ਸੁਣੀ ਫੁੱਲ ਤੇਜ਼ੀਆਂ 'ਚ।
ਹਾਂਜੀ, ਫੁੱਲ ਤੇ ਜੇ ਮੈਂ ਸੁਣਦੀ ਤੂੰ ਜਾਇਜ਼ ਹੀ ਦੇ ਦੇ ਜਿੰਨੇ ਜੀ ਕਰਦਾ ਵਾ।
ਤੇ ਇਹਦਾ ਮੁੱਲ ਫਿਰ ਵੀ ਜੀ ਇਹਦਾ ਆ ਦੇ ਦਈਏ
65 ਦੀ ਦੇ ਦੇ ਫਿਰ, ਮੁੱਲ ਨਹੀਂ ਕਰਨਾ।
1000 ਕੇ ਛੱਡ ਦਈਏ, 64 ਦੀ, ਪੂਰੇ 62,000 ਦੀ ਦੇ ਦਾਂਗੇ।
ਨਹੀਂ ਦੋ ਨਾ ਛੱਡ, 63 ਦੀ ਦੇ। ਪੂਰੇ 62 ਦੀ ਮੈਂ ਦੇ ਦੀ। ਆ ਲੈ ਫੇਰ ਬਹਿ ਗਏ ਮੈਂ।
ਕਿਆ ਬਾਤਾਂ।
ਇਹ ਨਾ ਕੋਈ ਵੀਰ ਭਰਾ ਕੇ ਤੁਰ ਕੇ ਮੈਂ ਹੀ ਪਰਵਾਹ ਹੀ ਕੋਈ ਨਹੀਂ ਆ, ਪੂਰੇ 62 ਦੀ 61 ਦੀ ਮਿਲ ਲੈ, ਲੁੱਟ ਲੈ ਕੋਈ ਵੀਰ ਭਰਾ ਜੇ ਲੁੱਟਿਆ ਜਾਂਦਾ ਵੀਰ।
ਠੀਕ ਹੈ ਜੀ।
ਤੇ ਅੱਗੇ ਵਿਖਾ ਮੈਂ ਨੂੰ ਝੋਟੀ ਵਿਖਾ ਕੇ ਵੇ ਥਣ ਹੈ ਕੋਈ ਗੱਲਬਾਤ ਵੇਖ, ਸਿਰ ਵਿਖਾ ਝੋਟੀ ਦਾ।
ਝੋਟੀ ਵਿਖਾਓ ਇੱਕ ਰਾਂ ਝੋਟੀ ਬਿੰਦੀਆਂ ਵਾਲਾ ਬਹਾਨਾ ਜੀ, ਬਿੰਦੀਆਂ ਵਾਲਾ ਚੱਡਾ ਜੀ ਝੋਟੀ ਦਾ।
ਹਾਂ,
ਇਹ ਵੀ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੇ?
ਸਾਢੇ ਛੇ ਮਹੀਨਿਆਂ ਦੀ, 7 ਕਿਲੋ ਦੁੱਧ, 6 ਮਹੀਨਿਆਂ ਦੀ ਗੱਭਣ।
ਇਹ ਵੀ 7.5 ਕਿਲੋ, 6.5 ਮਹੀਨਿਆਂ ਦੀ,
ਸਿੰਗ ਵਿਖਾ ਤੇ ਝੋਟੀ ਰਾਜੀ ਵਿਖਾ ਤੇ ਵੇਖ ਹੈ ਮੈਂ ਵੀ ਆ ਕੋਈ
ਪੂਰੇ ਫੁੱਲ ਰਾਜੀ ਆ। ਬਹੁਤ ਜ਼ਿਆਦੀ ਸੋਹਣੀ ਹੈ ਝੋਟੀ।
ਬਹੁਤ ਜ਼ਿਆਦੀ ਸੋਹਣੀ ਦਾ ਸੁਨੱਖੀ ਕੱਟੀ ਆ ਜੱਗੇ ਵੀਰ।
ਕਿਆ ਬਾਤ।
ਜਿਹੜੇ ਘਰੇ ਉਤਰੂਗੀ ਕਰਮ ਵਾਲੀ ਵੇਖੀ ਨਜ਼ਾਰੇ ਲਾ ਦੋ ਨਜ਼ਾਰੇ। ਹਾਂ, ਇਹ ਵੀ ਪਹਾੜੇ ਤੇ ਜੱਗੇ ਵੀ ਜਿੱਦਾਂ ਮਰਜ਼ੀ ਕੋਈ ਵੇਚ ਲੈ।
ਪਹਾੜੇ ਦੇ ਵੀ ਦੋਵੇਂ ਵਾਲੇ। ਕਿਆ
ਵੇਖ ਮੈਂ ਵੇਖ ਝੋਟੀ ਦਾ ਸਨੱਪ ਵੇ, ਜਿਹੜੀ ਮੇਨ ਗੱਲ ਕਰਨ ਵਾਲੀ ਫੁੱਲ ਰਾਜੀ ਖੁੱਲੀ ਭਾਨੇ ਦੀ 15 ਕਿਲੋ ਮੈਂ ਦੁੱਧ ਦਿੱਤਾ ਝੋਟੀ ਨੇ ਪਹਿਲਾਂ ਨੇ।
ਲਿਬਾਸ ਹੀ ਦਿਸਕਾਂ ਦੇ ਝੋਟੀ ਦੇ।
ਲਿਬਾਸ ਹੀ ਦੱਸਣ ਡਿਆ ਸ਼ਾਹ ਪਾਣੀ 7 ਮਹੀਨਿਆਂ ਦੇ 7 ਦੇ ਲਾਗੇ ਬੰਨੇ ਹੋਊਗੀ। ਮੈਂ 6 6.5 ਦੀ ਆਂਦਾ ਹੀ।
6.5 ਦੀ ਗੱਭਣ, ਚੈੱਕ ਪਾਸ ਕੋਈ ਭਾਵੇਂ ਸਾਡੇ ਕੋਲ ਚੈੱਕ ਕਰਾ ਕੇ ਲੈ ਜੇ।
ਥਣ ਚ ਨਾੜ ਗਿਲਟੀ ਭੂਰ ਛੱਟਾ ਚੱਕ ਪਾਸ ਨਾ ਹੋਵੇ, ਦੂਣੇ ਰੁਪਈਏ ਦੇ ਜੱਗੇ ਵੀਰ ਮੈਂ ਲੈ ਆਵਾਂਗੇ ਜਿਹੜੀ ਗੱਲ ਆ।
ਠੀਕ ਆ।
ਹਾਂ, ਮੁਫਤ ਵਾਲੇ ਭਾਅ ਹੀ 67 ਦੀ,
ਤੇ ਅੱਜ ਦਾ ਮੁੱਲ 65 ਦੀ ਦੇ ਦਈਏ,
65 ਦੀ ਨਹੀਂ, ਧੱਕਾ ਨਹੀਂ 65 ਦਾ, 64 ਦੀ ਚੱਲ ਦੇ ਦੇ ਪੂਰੇ 63,000 ਦੀ ਜੈ ਜਿਹਦੇ।
ਪੂਰੇ 63,000 ਦੀ ਦੇ ਦਾਂਗੇ। ਹਾਂਜੀ।
ਬਾਕੀ ਜੱਗੇ ਵੀਰ ਆ ਸ਼ਾਵਾਣੀ ਸ਼ਾਹ ਸੱਜਰ ਵਾਲਾ ਲੇਵਾ ਕੱਟੀ ਨੂੰ ਵੇਖ ਇੱਧਰ ਰੂੰ ਵਰਗੀ ਚੋਣ ਆ, ਵੇਖ ਕੱਟੀ ਨੂੰ ਸੱਜਰਾ ਜਿੰਨਾ ਲੇਵਾ।
ਝੋਟੀ ਦਾ ਲੇਵਾ ਵੇਖੋ ਇੱਕ ਰਾਂ, ਚੋਣ ਜਮਾ ਪੋਲੀ ਰੂੰ ਵਰਗੀ ਏ। ਕਿਆ ਬਾਤ
63 ਦੀ ਚੱਲਣ ਦੇ ਯਾਰ, ਚੱਲਣ ਹੀ ਦੇ, ਕੀ ਗੱਲ ਆ। ਵੀਰ ਭਰਾ ਆਖਣਗੇ ਬਾਜ਼ਾਰ ਵੇਖ ਅੱਜ।
ਹੈਗੀ ਤੋਕੜ ਗੱਬਣ
ਅੱਗੇ ਆ ਗਈ ਸਾਹੀਵਾਲ ਜਰਸੀ ਤੋਕੜ ਗੱਬਣ, ਦੋ ਡੰਗ ਚੋਲੇ ਤਿੰਨ ਡੰਗ ਚੋਲੇ 6 ਕਿਲੋ ਦੁੱਧ ਦਊ ਜੱਗੇ ਵੀਰ ਕੋਈ ਮੇਰੇ ਘਰੇ, 7 ਮਹੀਨਿਆਂ ਦੀ ਗੱਭਣ ਏ।
7 ਮਹੀਨਿਆਂ ਦੀ, ਤੇ 7 ਮਹੀਨੇ ਗੱਬਣ, ਚੈੱਕ ਪਾਸ, ਸਾਹੀਵਾਲ ਕ੍ਰਾਸ ਅੰਗਰਾ ਦੀ, ਗਰਮੀ ਝੱਲਣ ਵਾਲੀ।
ਤੇ ਤੋਕੜ ਵਾਲੇ ਭਾ, ਤੋਕੜ ਵਾਲੇ ਭਾ ਜੱਗੇ ਵੀਰ, ਨਾਲ ਗਿਲਟੀ ਭੂਰ ਛੱਟੇ ਦੀ 100% ਗਰੰਟੀ। ਕਿਸੇ ਘਰੇ ਜਾ ਕੇ,
ਗੱਬਣਾ ਗਾਵਾਂ ਅੱਜ ਤੋਕੜਾਂ ਦੇ ਭਾਅ ਮਿਲਣੀਆਂ ਜੀ।
ਕਿਸੇ ਘਰੇ ਗਾਂ ਜਾ ਕੇ ਭੁੜਕ ਜੇ, ਉਹਦੀ ਵੀ ਗਰੰਟੀ ਜੱਗੇ ਵੀਰ।
ਸੱਤਾਂ ਦੀ ਨਾ ਨਿਕਲੇ ਮੈਂ ਜ਼ਿੰਮੇਵਾਰ ਆ।
ਸ਼ਾਹੀ ਵਾਲ। ਸੱਤਾਂ ਦੀ ਗੱਭਣ ਨਾ ਨਿਕਲ ਤਾਂ ਵੀ ਜ਼ਿੰਮੇਵਾਰ ਜੀ ਆਪਾਂ।
ਹਾਂਜੀ, ਤੇ ਫੁੱਲ ਰਾਜੀ ਦਾ ਫੁੱਲ ਗੋਲ ਵੈੜਿਆ, ਮੁਫਤ ਵਾਲਾ ਭਾਅ ਜੀ, 25 ਦੀ ਚੱਲਣ ਦੇ ਵੀ ਅੱਜ।
24,000 ਦੀ ਦੇ ਦਈਏ ਅੱਜ ਫਿਰ।
ਜੇ ਉਹ ਆਪਾਂ ਵੇਲੀ ਨੂੰ ਤੁਰੇ ਜਾਣਾ, ਉਹ ਕੱਢ ਦੇਣਾ, 23,000 ਦੀ ਦੇ ਦੇ।
ਠੀਕ ਹੈ ਜੀ, ਬਿਲਕੁਲ ਬਿਲਕੁਲ ਮੁਫਤ ਵਾਲਾ ਹੀ ਕੰਮ ਕਰਤਾ ਅੱਜ 23,000 ਦੀ।
ਜਾਇਜ਼। ਹੱਲੇ ਨਹੀਂ ਹੋਇਆ, ਹੱਲੇ ਨਹੀਂ ਹੋਇਆ।
ਹੋਰ ਕੀ ਕਰਨਾ ਜੇ?
22,000 ਦੀ ਚੱਲਣ ਦੇ ਸ਼ਾਹ।
22,000 ਦੀ ਤੋਕੜ ਗੱਬਣ ਗਾਂ, ਕਿਆ ਬਾਤਾਂ ਜੀ।
ਸ਼ਾਹ, ਸ਼ਗਨਾਂ ਵਾਲਾ ਕੰਮ ਹੀ ਚੱਲਣਾ ਇੱਥੇ ਤੇ। 21 ਦੀ ਚੱਲਣ ਦੇ ਵੀ, 21 ਦੀ ਚੱਲਣ ਦੇ।
ਆਹ ਕਿੰਨੇ ਚਿਰ ਦੀ ਚੈੱਕ ਪਾਸ ਦੇ?
ਤੇ ਨਾ ਵੀ ਆਈ ਗੱਬਣ, 6 ਕਿਲੋ ਦੁੱਧ,
3 ਮਹੀਨੇ ਦੀ ਗੱਬਣ, ਚੈੱਕ ਪਾਸ, ਵੈੜ, 6 ਕਿਲੋ ਦੁੱਧ, ਜਰਸੀ।
ਕਿਲੋ ਦੁੱਧ, ਕਾਲੀ ਵੈੜ, ਫੁੱਲ ਰਾਜੀ ਗੋਲ ਵੈੜ ਜੱਗੇ ਵੀਰ। ਸੱਜਣਾ ਯਾਦ ਆ ਨਹੀਂ, ਦੋਵੇਂ 45 45 ਦਾ ਵਿਕਣ ਦਾ ਹੱਕ ਰੱਖਦੀ ਆ। ਮੈਂ 70 75 ਨਹੀਂ ਆਂਦਾ, 80 ਨਹੀਂ ਆਂਦਾ। ਸੱਜਣਾ ਦੋਵੇਂ 45 45 ਦਾ ਵਿਕਣ ਦਾ ਹੱਕ ਰੱਖਦੀ ਆਈ ਤੇ ਆਪਣਾ ਖਰਚਾ ਅੱਜ ਤੋਂ ਚੁੱਕਦੀ ਆਈ ਤੇ ਫੁੱਲ ਗੋਲ ਤੇ ਫੁੱਲ ਰਾਜੀ ਇਹ ਵੀ।
ਠੀਕ, ਕਿਆ ਬਾਤਾਂ, ਚੰਗੀ ਲਹੂ ਵਾਲੀ ਵੱਛੀ।
ਲਹੂ ਵਾਲੀ, ਲਹੂ ਵਾਲੀ ਸ਼ਾਹ, ਮੇਲਾ ਹੀ ਫੜ ਲੈ ਜਿਹੜਾ ਲੁੱਟ ਲੈ ਅੱਜ।
ਵੈੜਾਂ ਤੋਕੜਾਂ ਗੱਭਾਂ ਬਹੁਤ ਘੱਟ ਲੱਭਣੀਆਂ ਅੱਗੇ ਨੂੰ,
ਬਹੁਤ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ।
ਮਾਲ ਘਟ ਗਿਆ।
ਹਾਂ, ਮੁਫਤ ਵਾਲੇ ਭਾ 27,000 ਦੀ ਦੇ ਦੇਣੀ ਸ਼ਾਹ।
ਤੇ ਇਹਦਾ ਫਿਰ ਮੁੱਲ ਇਹਦਾ 25,000 ਦੀ।
25 ਦੀ ਦੇ ਦਾਂਗੇ। 46 ਦਾ ਜੋੜਾ ਬਣਦਾ ਹੀ, 45 ਦਾ ਜੋੜਾ।
ਠੀਕ ਹੈ,
ਜਾਇਜ਼।
ਬਿਲਕੁਲ ਜਾਇਜ਼।
ਇਹ 25 ਦੀ, ਉਹ 21 ਦੀ।
ਠੀਕ ਹੈ,
ਜੋੜਾ ਲਊ 45 ਦਾ, ਜੇ ਜੋੜਾ ਹੀ ਲਊ ਹੋਰ 1000 ਛੋੜ।
ਠੀਕ ਹੈ,
44,000 ਦਾ ਸ਼ਾਹ। ਹੁਣ ਮੈਂ ਇਹ ਨਹੀਂ ਆਂਦਾ ਕੋਈ 2 ਮਹੀਨੇ ਉਹ ਗਾਣ ਜਾਵੇ ਪੱਠੇ ਵਾਲੇ, ਮਹੀਨਾ ਗਾਂ ਦੁੱਧ ਦੇ ਜੂਗੀ। 45,000 ਦੀ ਉਹ ਕੱਲੀ ਵੇਚ ਲੈ, ਕਰਮ ਵਾਲੀ ਸੇਵਾ ਰਹੀ, ਨਾਲ ਦੁੱਧ ਦੇ ਜੂ, ਫੇਰ ਗੱਭਣ, ਫੇਰ ਨਾਲੇ ਕਿਸੇ ਰਾਸ ਬਾਜੂਗੀ।
ਠੀਕ ਹੈ। ਕਾਲੀ ਆ ਗਈ ਗਾੜੀ ਇਹ।
ਤੋਕੜ ਵੈੜ ਆ ਗਈ ਜੇ, ਤੋਕੜ ਲਿਆਉਣੀ ਲਿਆਉਣੀ ਨਗੀਨਾ ਹੀ ਆ ਕੱਢ ਕੇ ਜੱਗੇ ਵੀਰ।
ਕਿਆ ਪਤਾ ਲੇਵਾ ਵੇਖ।
ਤੇ ਵੇਖ ਲੇਵਾ ਵੇਖ, ਓਹੋ ਥੋੜਾ ਜਿਹਾ ਨਾ ਡਰਦੀ ਆ ਭਾਈ। ਇਧਰ ਇਧਰ, ਠੰਡੀ ਮਿੱਠੀ ਕਾਤੋਂ ਗੱਲਾਂ ਵੇਖ ਇਧਰ, ਜਿੱਦਾਂ ਮਰਜੀ ਚੋਈਆ ਹੋਣੀ, ਇਹਨੂੰ ਕੋਈ ਟੈਨਸ਼ਨ, ਜਿਹੜੇ ਬੰਨੇ ਮਰਜੀ ਵੇਖ ਇਧਰ ਆ।
ਲੈ ਜਾਓ ਵੀ ਜੀ, ਬਹੁਤ ਸੋਹਣੀ ਵੱਛੀ ਹੈ ਜੀ।
ਬਹੁਤ ਜ਼ਿਆਦੀ ਚੰਗੀ ਦਾ ਸਨਾਪਿਆ, 22 ਦਿਨ ਹੋ ਗਏ ਲੱਗੀ ਨੂੰ।
ਠੀਕ ਹੈ,
ਮੈਂ ਐਵੇਂ ਜੱਗੇ ਵੀਰ ਮਹੀਨਾ ਨਹੀਂ ਆਉਂਦਾ, ਡੇਢ ਨਹੀਂ ਆਉਂਦਾ, 22 ਦਿਨ ਹੋ ਗਏ ਲੱਗੀ ਨੂੰ।
ਆਪਾਂ ਨੂੰ ਪਿੱਛੋਂ ਆਈ ਜਿਸ ਤਰ੍ਹਾਂ ਮਾਲਕਾਂ ਦੱਸਿਆ।
ਹਾਂ, ਉਹਨਾਂ ਨੇ ਆਪਣੇ ਕਿਹਾ, ਪਰ ਸਨੱਪ ਵੇਖ ਲੈ ਵੈੜ ਦਾ।
ਕਿਆ
ਸੱਜਰ ਵੱਛੀ ਇਹ 75,000 ਦੀ ਆਈ, ਇਹ 75 ਵਾਲੀ ਵੇਖ, ਸਨੱਪ ਵੇਖ ਲਾ, ਫੁੱਲ ਵੱਡੀ।
ਪੂਰੀ ਵੱਡੀ ਵਹਿੜ ਆ, ਗਾਵਾਂ ਨੂੰ ਦੋਵਾਂ ਨੂੰ ਵੱਡੀ।
ਹਾਂ, ਹੁਣ ਦੁੱਧ ਸੱਜੇ ਤੋਂ ਦੁੱਧ ਦੱਸਿਆ ਨਹੀਂ ਆ, ਦੁੱਧ 7 ਕਿਲੋ ਹੋਊਗਾ, ਕੋਈ 6 ਮੰਨ ਕੇ ਲੈ ਜੇ ਆਪਾਂ, 7 ਹੀ ਹੋਊਗਾ ਸ਼ਾਹ।
7 ਕਿਲੋ।
ਐਵੇਂ ਆਪਾਂ 6 ਵੀ ਕਾਹਤੋਂ ਕਹਿਣਾ, ਜੇ 7 ਹੈ ਬਸ 7 ਹੀ ਆ। ਇਧਰ ਕੀ ਬਿਨੇ ਬੱਚੇ ਤੋਂ ਭਾਵੇਂ ਭਰੇ ਬਾਜ਼ਾਰ 'ਚ ਹੀ ਬਹਿ ਜਾ, ਪਰਵਾਹ ਹੀ ਕੋਈ ਨਹੀਂ ਆ। ਵੇਖ ਚਮਕ ਵਾਲੀ, ਲਹੂ ਰੋਤ ਵਾਲੀ ਜਿੰਨੀ ਵੀ ਆ ਸ਼ਾਹ, ਬਹੁਤ ਜ਼ਿਆਦਾ ਚੰਗੀ ਆ।
ਪੂਰੀ ਇਹ ਵੀ ਹੈ ਚਮਕ ਵਾਲੀ ਹੈ,
ਮੁਫਤ ਵਾਲਾ ਭਾ ਇਹਨੇ ਦੇ ਤੇਰੇ ਅੰਸਰ ਵੱਛੀ ਨਹੀਂ ਆਉਂਦੀ ਜਿਹੜੇ ਅੱਜ ਦੇ ਭਾਅ ਚੱਲਣ ਦੇ ਆ ਇਹਨਾਂ ਦੇ।
ਬਿਲਕੁਲ ਫ੍ਰੀ ਵਾਲੇ ਕੰਮ।
ਕਿਆ ਤੇ ਇਹਦਾ ਫਿਰ ਵੀਰ ਜੀ ਅੱਜ ਮੁੱਲ ਇਹਦਾ ਫਿਰ?
ਮੁਫਤ ਵਾਲਾ ਹੀ।
ਬਾਕੀ ਇਧਰੋਂ ਥਣਾਂ ਦਾ ਗੈਪ ਸਾਈਜ਼ ਵੇਖ ਲਓ, ਚੰਗਾ ਜੀ।
ਹਾਂ।
ਬਿਲਕੁਲ ਵੀ ਨਹੀਂ।
ਥੋੜਾ ਜਿਹਾ ਡਰਦੀ ਆ, ਮਗਰੋਂ ਚੱਡਾ ਚੁੱਡਾ ਦੇ ਫਾ ਵੇਖੀ ਦਾ, ਥੋੜਾ ਜਿਹਾ ਡਰਦੀ ਆ ਵੇ ਵੇ।
ਕਿਆ ਬਾਤ ਆ।
ਹੈ ਤੇ ਮੁਫਤ ਵਾਲਾ ਭਾਈ ਵੀ 21,000 ਦੀ ਦੇ ਦੇ ਅੱਜ।
18,000 ਦੀ ਦੇ ਦਈਏ।
17,000 ਦੀ ਦੇ ਦੇ।
ਪੂਰੇ 16 ਦੀ ਦੇ ਦਾਂਗੇ।
ਪੂਰੇ 15 ਦੀ ਦੇ ਦਾਂਗੇ ਯਾਰ, ਹੋਰ ਦੱਸ ਜੈ ਜਾ।
ਬਿਲਕੁਲ ਜੈ।
500 ਛੋਟ, 15, 14.5 ਦੀ ਦੇਣੀ ਹੂੰ। ਯੈਸ ਤੇ ਨੋ ਵਾਲਾ ਮੁੱਲ ਹੀ ਉਹਦਾ 14.5, ਬਾਕੀ ਖੁੱਲਾ ਹੀ ਮਾਨਤਾ ਨਾ। ਫਿਰ ਵੀ ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਹੀ ਨਹੀਂ, ਪਤਾ ਨਹੀਂ ਦੇ ਕਿੱਥੇ ਦੇਣੀਆਂ ਵਾ।
ਠੀਕ ਹੈ।
ਚਾਰ ਡੰਗਰ ਕਹੇ ਮੈਂ ਚੈੱਕ ਬਾਅਦ ਜੱਗੇ ਵੀਰ।
ਚੈੱਕ ਪਾ ਦੀ ਫੁੱਲ ਕਰਾਂ।
ਦੋਵਾਂ ਚੌਵਾਂ ਦਿਨਾਂ ਦਾ ਫਰਕ ਪਊ, 15 ਦਾ ਨਹੀਂ ਪੈਂਦਾ, ਦੋਵਾਂ ਚੌਵਾਂ ਦਾ ਪੈ ਜੂ। ਨਾਲ ਗਿਲਟੀ ਚੌਵਾਂ ਪੰਜਾਂ ਡੰਗਰਾਂ ਦੇ ਹੋਵੇ, ਮੈਂ ਕਿਰਾਏ ਸਮੇਤ ਮੋੜ ਕੇ ਲਿਆਊ, ਦੂਣੀ ਰਕਮ ਦੇ ਗਈ ਵੀਰ। ਸਤਿ ਸ਼੍ਰੀ ਅਕਾਲ। ਬਾਕੀ ਆਪਣੀ ਤਸੱਲੀ ਕਰਕੇ ਖੜੇ ਕੋਈ ਵੀਰ ਭਰਾ।